ਫਗਵਾੜਾ ਲਾਗਲੇ ਪਿੰਡ ਚਹੇੜੂ ਵਿਖੇ ਉਸ ਸਮੇਂ ਮਾਹੌਲ ਤਣਾਅਪੂਰਨ ਬਣ ਗਿਆ, ਜਦੋਂ ਪਿੰਡ ਵਿਖੇ ਬਣ ਰਹੀਆਂ ਸੜਕਾਂ ਨੂੰ ਲੈ ਕੇ ਸਰਪੰਚ ਚਹੇੜੂ ਸਰਦਾਰ ਸਰਵਣ ਸਿੰਘ ਦਿਓ ਅਤੇ ਪਿੰਡ ਦੇ ਹੋਰ ਮੋਹਤਬਰ ਇਕੱਠੇ ਹੋ ਪਾਈਪਲਾਈਨ ਪਾਉਣ ਨੂੰ ਲੈ ਕੇ ਵਿਚਾਰ ਵਿਮਰਸ਼ ਕਰ ਰਹੇ ਸਨ, ਤਾਂ ਕਿਸੇ ਗੱਲ ਨੂੰ ਲੈ ਕੇ ਉੱਥੇ ਮੌਜੂਦ ਪੰਚਾਇਤ ਮੈਂਬਰ ਅਮਰਦੀਪ ਢੰਡਾ ਅਤੇ ਮੌਕੇ ਤੇ ਮੌਜੂਦ ਪਿੰਡ ਚਹੇੜੂ ਤੋਂ ਹੀ ਬਿਸ਼ਨਪਾਲ ਵਿਚਕਾਰ ਤੂੰ ਤੂੰ ਮੈਂ ਮੈਂ ਹੋ ਗਈ। ਦੇਖਦੇ ਹੀ ਦੇਖਦੇ ਮਾਹੌਲ ਕਾਫੀ ਗਰਮਾ ਗਿਆ, ਜਿਸ ਤੋਂ ਬਾਅਦ ਮੌਜੂਦਾ ਪੰਚਾਇਤ ਮੈਂਬਰ ਅਮਰਦੀਪ ਢੰਡਾ ਵੱਲੋਂ ਬਿਸ਼ਨਪਾਲ ਦੇ ਖਿਲਾਫ ਗਾਲੀ ਗਲੋਚ ਨੂੰ ਲੈ ਕੇ ਫਗਵਾੜਾ ਦੇ ਥਾਣਾ ਸਦਰ ਵਿਖੇ ਸ਼ਿਕਾਇਤ ਦਰਜ ਕਰਵਾਈ ਗਈ। ਦੇਖੋ ਕੀ ਕੀ ਲਗਾਏ ਹਨ ਬਿਸ਼ਨਪਾਲ ਦੇ ਉੱਪਰ ਮੌਜੂਦਾ ਪੰਚਾਇਤ ਮੈਂਬਰ ਅਮਰਦੀਪ ਢੰਡਾ ਨੇ ਗਾਲੀ ਗਲੋਚ ਦੇ ਇਲਜ਼ਾਮ। ਅਮਰਦੀਪ ਢੰਡਾ ਅਤੇ ਉਹਨਾਂ ਨਾਲ ਮੌਜੂਦ ਉਹਨਾਂ ਦੇ ਸਾਥੀਆਂ ਨੇ ਕਿਹਾ ਕਿ ਜੇਕਰ ਬਿਸ਼ਨਪਾਲ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਨਾ ਕੀਤੀ ਗਈ ਤਾਂ ਧਰਨਾ ਪ੍ਰਦਰਸ਼ਨ ਵੀ ਕੀਤਾ ਜਾਵੇਗਾ। ਇਹ ਸਾਰੇ ਮਾਮਲੇ ਨੂੰ ਲੈ ਕੇ ਜਦੋਂ AAYEENA TV ਵੱਲੋਂ ਬਿਸ਼ਨਪਾਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੈਂ ਇਸ ਮਾਮਲੇ ਸੰਬੰਧੀ ਆਪਣਾ ਕੋਈ ਵੀ ਪੱਖ ਨਹੀਂ ਰੱਖਣਾ ਚਾਹੁੰਦਾ। ਅਸੀਂ ਇਹ ਵੀਡੀਓ ਤੁਹਾਡੇ ਨਸ਼ਰ ਕਰ ਰਹੇ ਹਾਂ, ਪਰ ਫਿਰ ਵੀ ਇਸ ਵੀਡੀਓ ਤੋਂ ਬਾਅਦ ਜੇਕਰ ਬਿਸ਼ਨਪਾਲ ਕੋਈ ਆਪਣਾ ਪੱਖ ਰੱਖਣਾ ਚਾਹੁੰਦੇ ਹਨ ਤਾਂ ਉਹ ਵੀ ਨਿਰਪੱਖ ਤੌਰ ਤੇ ਪ੍ਰਕਾਸ਼ਿਤ ਕੀਤਾ ਜਾਵੇਗਾ। ਪੂਰਾ ਮਾਮਲਾ ਤੁਸੀਂ ਖੁਦ ਹੀ ਦੇਖ ਲਓ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮਾਮਲਾ ਇਹ ਹੈ ਜੀ ਕਿ ਮੈਂ ਨਗਰ ਚਹੇੜੂ ਤੋਂ ਮੈਂਬਰ ਪੰਚਾਇਤ ਅਮਰਦੀਪ ਢੰਡਾ। ਸਾਡੇ ਨਗਰ ਦੇ ਵਿੱਚ ਜੀ ਐਸਸੀ ਕੋਟੇ ਦੀ ਬੋਲੀ ਹੋਈ ਸੀਗੀ ਜ਼ਮੀਨ ਦੀ, ਔਰ ਅੱਜ ਸਾਡੇ ਰਵਿਦਾਸੀਆ ਮੁਹੱਲੇ ਦੇ ਵਿੱਚ ਕੁਝ ਪਾਣੀ ਦੀ ਜਿਹੜੀ ਸਮੱਸਿਆ ਸੀ ਉਹ ਆ ਰਹੀ ਸੀ। ਉਹਦੇ ਵਾਸਤੇ ਸਰਪੰਚ ਸਾਹਿਬ ਪਾਈਪ ਪਾਉਣ ਦੀ ਜਿਹੜੀ ਸੀ ਉਹ ਗੱਲਬਾਤ ਚੱਲਦੀ ਪਈ ਸੀ, ਉੱਥੇ ਕਰ ਰਹੇ ਸੀ, ਔਰ ਅਸੀਂ ਉੱਥੇ ਜਾ ਕੇ ਖੜੇ ਹੋਏ ਹਾਂ। ਦੋ ਮੈਂਬਰ ਪੰਚਾਇਤ ਬੀਬੀ ਪਰਮਜੀਤ ਕੌਰ, ਉਹਨਾਂ ਦੇ ਜਿਹੜੇ ਹਸਬੈਂਡ ਨਾਲ ਅਮਰੀਕ ਚੰਦ, ਉਹ ਵੀ ਨਾਲ ਸੀ ਮੇਰੇ, ਜਦਕਿ ਸਾਨੂੰ ਉਸ ਵਕਤ ਦੱਸਿਆ ਗਿਆ ਵੀ ਨਹੀਂ ਕਿ ਪਾਈਪ ਬਾਰੇ ਗੱਲਬਾਤ ਕਰਨੀ ਹੈ। ਅਸੀਂ ਖੁਦ ਉੱਥੇ ਜਾ ਕੇ ਮੌਜੂਦ ਹੋਏ। ਅਸੀਂ ਉੱਥੇ ਆਪਸ ਦੇ ਵਿੱਚ ਗੱਲ ਕਰਦੇ ਪਏ ਹਾਂ, ਬੀਬੀ ਪਰਮਜੀਤ ਕੌਰ ਔਰ ਉਹਨਾਂ ਦੇ ਹਸਬੈਂਡ ਅਮਰੀਕ ਚੰਦ ਜੀ, ਐਸਸੀ ਕੋਟੇ ਦੀ ਜਿਹੜੀ ਬੋਲੀ ਹੋਈ ਉਹਦੇ ਬਾਰੇ ਗੱਲ ਕਰਦੇ ਪਏ ਆ। ਇਸ ਬਿਸ਼ਨਪਾਲ ਸੰਧੂ ਨੇ ਮੈਨੂੰ ਗਾਲੀ ਗਲੋਚ ਕੀਤਾ ਔਰ ਮੈਨੂੰ ਜਿਹੜਾ ਆ ਮਾਰਨ ਦੀ ਵੀ ਧਮਕੀ ਦਿੱਤੀ ਆ, ਔਰ ਇਹਦੇ ਗਵਾਹ ਜਿਹੜੇ ਆ ਉੱਥੇ ਕਾਫੀ ਜਿਹੜੀ ਸੰਗਤ ਮੌਜੂਦ ਉਹ ਗਵਾਹ ਆ।
ਜਿਹੜਾ ਬਿਸ਼ਨਪਾਲ ਸੰਧੂ ਆ, ਇਹ ਕਿੱਥੇ ਦਾ ਰਹਿਣ ਵਾਲਾ ਵਾ, ਕੀ ਇਹ ਅਹੁਦਾ ਵਾ ਆਪਣਾ?
ਇਹਦਾ ਜੀ ਅਹੁਦਾ ਕੋਈ ਨਹੀਂ ਇਸ ਵਕਤ। ਇਹਨਾਂ ਦੀ ਜਿਹੜੀ ਧਰਮ ਪਤਨੀ ਸੀ ਉਹ ਪਹਿਲਾਂ ਮੈਂਬਰ ਪੰਚਾਇਤ ਸੀਗੀ, ਔਰ ਇਸ ਵਾਰ ਇਹ ਮੇਰੇ ਤੋਂ ਚੋਣਾਂ ਹਾਰੇ ਆ। ਮੈਂ ਇਹਨਾਂ ਦੇ ਵਾਰਡ ਦੇ ਵਿੱਚ ਵਾਰਡ ਨੰਬਰ ਦੋ ਦੇ ਵਿੱਚ ਜਾ ਕੇ ਚੋਣਾਂ ਲੜੀਆਂ ਔਰ ਇਹ ਮੇਰੇ ਤੋਂ ਕਾਫੀ ਵੋਟਾਂ ਦੇ ਫਰਕ ਦੇ ਨਾਲ ਹਾਰੇ ਆ।
ਤੇ ਅੱਜ ਜਿਹੜੀ ਤੁਹਾਨੂੰ ਗਾਲੀ ਗਲੋਚ ਕੀਤੀ ਇਹਨਾਂ ਨੇ ਤੇ ਗਾਲੀ ਗਲੋਚ ਕਾ- ਕਾਰਨ ਕੀ ਹੈ ਜਿਹੜਾ ਗਾਲੀ ਗਲੋਚ ਕਰਨ ਦਾ?
ਜੀ, ਗਾਲੀ ਗਲੋਚ ਕਰਨ ਦਾ ਜੀ ਇਹ ਤਾਂ ਹੁਣ ਸਵੇਰ ਨੂੰ ਉਹਨਾਂ ਨੂੰ ਪੁੱਛ ਲਿਓ।
ਅਸੀਂ ਤਾਂ ਕੁਝ ਵੀ ਸ਼ਬਦ ਜਿਹੜਾ ਆ ਅਪਸ਼ਬਦ ਨਾ ਕਿਸੇ ਨੂੰ ਅਸੀਂ ਜਾ ਕੇ ਬੋਲਿਆ, ਨਾ ਸਾਡੇ ਪਰਿਵਾਰ ਨੇ ਸਿਖਾਇਆ ਵੀ ਕਿਸੇ ਨੂੰ ਅਪਸ਼ਬਦ ਬੋਲਣਾ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਣਾ। ਸਾਡੇ ਪਰਿਵਾਰ ਨੇ ਇਹ ਚੀਜ਼ਾਂ ਸਿਖਾਈਆਂ ਨਹੀਂ।
ਅੱਜ ਤੁਸੀਂ ਸਦਰ ਥਾਣੇ ਆਏ ਆ, ਕੋਈ ਦਰਖਾਸਤ ਵਗੈਰਾ ਦਿੱਤੀ ਕਿ ਨਹੀਂ ਦਿੱਤੀ?
ਹਾਂਜੀ, ਦਰਖਾਸਤ ਦਿੱਤੀ ਆ ਜੀ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਅੱਜ ਪਤਾ ਲੱਗਾ ਕਿ ਸਾਡੇ ਮੈਂਬਰ ਪੰਚਾਇਤ ਅਮਰਦੀਪ ਢੰਡਾ ਜੀ, ਜੋ ਕਿ ਚਹੇੜੂ ਤੋਂ ਮੈਂਬਰ ਪੰਚਾਇਤ ਮੌਜੂਦਾ ਹੈ, ਔਰ ਉਹਨਾਂ ਨੇ ਗਿ- ਜਿਸ ਤਰ੍ਹਾਂ ਦੱਸਿਆ ਕਿ ਸਾਨੂੰ ਇੱਕ ਐਸਸੀ ਕੋਟੇ ਦੀ ਜ਼ਮੀਨ ਜਿਹੜੀ ਸੀਗੀ, ਉਸ ਕਰਕੇ ਸਰਪੰਚ ਸਾਹਿਬ ਨਾਲ ਇਹ ਵਾਰਤਾਲਾਪ ਕਰ ਰਹੇ ਸੀਗੇ, ਔਰ ਅੱਜ ਸ਼ਾਮ ਨੂੰ ਜਿਹੜਾ ਪਾਣੀ ਦੇ ਨਿਕਾਸ ਦੇ ਲਈ ਜਿਹੜਾ ਪਾਈਪ ਪਾ ਰਿਹਾ ਸੀ, ਉਸ ਕਰਕੇ ਸਾਰੇ ਪੰ- ਮੈਂਬਰ ਪੰਚਾਇਤ ਇਕੱਠੇ ਹੋ ਰਹੇ ਸੀਗੇ। ਪਰ ਕੁਝ ਪਤਾ ਲੱਗਾ ਕਿ ਉੱਥੇ ਇੱਕ ਉੱਥੇ ਦਾ ਹੀ ਮੈਂਬਰ ਆ, ਅ, ਉੱਥੇ ਦੇ ਪਿੰਡ ਦਾ ਨਗਰ ਨਿਵਾਸੀ ਆ ਬਿਸ਼ਨਪਾਲ, ਜਿਸ ਨੇ ਕਿ ਪੂਰੇ ਨਗਰ ਦੇ ਸਾਹਮਣੇ ਔਰ ਪੂਰੀ ਪੰਚਾਇਤ ਦੇ ਸਾਹਮਣੇ ਸਾਡੇ ਅਮਰਦੀਪ ਢੰਡਾ ਜੀ ਨੂੰ ਗਾਲੀ ਗਲੋਚ ਕੀਤੀ, ਔਰ ਇਹ ਸ਼ਬਦਾਵਲੀ 'ਚ ਕਿਹਾ ਗਿਆ ਕਿ ਮੈਂ ਤੈਨੂੰ ਚੰਗੀ ਤਰ੍ਹਾਂ ਸਮਝਾਵਾਂਗਾ ਕਿ ਕਿਸ ਤਰ੍ਹਾਂ ਸਮਾਜ ਨੂੰ ਜਗਾਇਆ ਜਾਂਦਾ ਔਰ ਕਿਸ ਤਰ੍ਹਾਂ ਐਸਸੀ ਕੋਟੇ ਦੇ ਹੱਕਾਂ ਦੇ ਲਈ ਆਵਾਜ਼ ਚੱਕੀ ਜਾਂਦੀ ਆ। ਮੈਨੂੰ ਇਹ ਬਿਲਕੁਲ ਕਲੀਅਰ ਹੋ ਰਿਹਾ ਕਿ ਇਹ ਰਾਜਨੀਤਿਕ ਰੰਜਿਸ਼ ਹੈ ਇਹਦੇ ਨਾਲ। ਔਰ ਜੇਕਰ ਪ੍ਰਸ਼ਾਸਨ ਨੂੰ ਅਸੀਂ ਅੱਜ ਦਰਖਾਸਤ ਵੀ ਦੇ ਚੱਲੇ ਆ, ਜੇਕਰ ਪ੍ਰਸ਼ਾਸਨ ਨੇ ਕੱਲ ਬਣਦੀ ਕਾਰਵਾਈ ਬਿਸ਼ਨਪਾਲ ਤੇ ਨਾ ਕੀਤੀ ਤਾਂ ਪਰਸੋਂ ਬੁੱਧਵਾਰ ਨੂੰ ਅਸੀਂ ਧਰਨਾ ਜਿਹੜਾ ਐਸਪੀ ਦਫ਼ਤਰ ਦੇ ਮੂਹਰੇ ਦੇਵਾਂਗੇ। ਔਰ ਵੀਡੀਓ ਜਿਹੜਾ ਇਸ ਟਾਈਮ ਜਿਹੜੀ ਪੂਰੀ ਮੌਜੂਦਾ ਸਰਕਾਰ ਦੇ ਨਾਲ ਰਲ ਕੇ ਜਿਹੜਾ ਇਸ ਤਰ੍ਹਾਂ ਅ, ਨਗਰਾਂ ਦੇ ਵਿੱਚ, ਪੰਚਾਇਤਾਂ ਦੇ ਵਿੱਚ ਇੰਟਰਫੇਅਰ ਕਰ ਰਿਹਾ, ਔਰ ਉੱਥੇ ਦੇ ਜਿਹੜੇ ਠੇਕੇਦਾਰ ਆ, ਜਿਹੜੇ ਅ, ਪੰਚਾਇਤ ਮੈਂਬਰਾਂ ਦੀ ਸੁਣਵਾਈ ਨਹੀਂ ਕਰ ਰਹੇ, ਉੱਤੇ ਬਣਦੀ ਕਾਰਵਾਈ ਕਰਾਵਾਂਗੇ।
ਜਿਹੜਾ ਬਿਸ਼ਨਪਾਲ ਆ, ਕਿਸ ਕਿਸ ਪਾਰਟੀ ਨੂੰ ਸੰਬੰਧ ਰੱਖਦਾ ਹੈ?
ਮੈਨੂੰ ਜਿੱਥੇ ਤੱਕ ਪਤਾ ਲੱਗਾ ਕਿ ਪਿਛਲੇ ਇਲੈਕਸ਼ਨਾਂ ਦੇ ਵਿੱਚ ਇਹ ਇਹਨਾਂ ਦੀ ਮਿਸਿਸ ਮੈਂਬਰ ਪੰਚਾਇਤ ਸੀ ਔਰ ਇਸ ਵਾਰ ਇਹ ਖੁਦ ਚੋਣ ਲੜੀ ਆ। ਮੈਨੂੰ ਇੰਨਾ ਨਹੀਂ ਪਤਾ ਕਿ ਸ਼ਾਇਦ, ਹਾਂ, ਇਹ ਤਾਂ ਕਲੀਅਰ ਹੋ ਰਿਹਾ ਕਿ ਜਿਹੜੀ ਮੌਜੂਦਾ ਸਰਕਾਰ ਦੇ ਸ਼ਾਇਦ ਸ਼ਾਇਦ ਉੱਤੇ ਜਿਹੜੀ ਐਸਸੀ ਕੋਟੇ ਦੀ ਜ਼ਮੀਨਾਂ ਜਾਂ ਜਿਹੜੇ ਨਗਰ ਪੰਚਾਇਤ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਆ, ਜਿਹੜੇ ਆਪਣੀ ਮਰਜ਼ੀ ਨਾਲ ਕਰਾਏ ਜਾ ਰਹੇ ਆ, ਔਰ ਜੇਕਰ ਕੋਈ ਆਵਾਜ਼ ਚੱਕਦਾ ਤਾਂ ਉਹਦੀ ਆਵਾਜ਼ ਦਬਾਉਣ ਦੇ ਲਈ ਉਹਨੂੰ ਦੱਬਿਆ ਜਾ ਰਿਹਾ ਔਰ ਧਮਕੀਆਂ ਦੀਆਂ ਦਿੱਤੀਆਂ ਜਾ ਰਹੀਆਂ ਕਿ ਤੇਰੇ ਤੇ ਅਸੀਂ ਕਾਨੂੰਨੀ ਕਾਰਵਾਈ ਕਰਾਵਾਂਗੇ।